ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media. ਮੈਂ ਆਸ਼ਿਕਦੀਪ ਕੌਰ ਲੈ ਕੇ ਹਾਜ਼ਰ ਹਾਂ ਗੁਰਦਾਸਪੁਰ ਦੀਆਂ ਕੁਝ ਖਾਸ ਖਬਰਾਂ। ਹਾਈਵੇ ਤੇ ਪਲਟਿਆ ਸੇਬਾਂ ਨਾਲ ਭਰਿਆ ਟਰੱਕ।
ਫਤਿਹਗੜ੍ਹ ਦੇ ਲਾਗੇ ਪਿੱਛੇ ਆਣ ਕੇ ਚਲਦੀ ਚਲਦੀ ਗੱਡੀ ਸਪੈਦੇ 'ਚ ਵੱਜੀ ਆ, ਨੁਕਸਾਨ ਬਹੁਤ ਜ਼ਿਆਦਾ ਹੋ ਗਿਆ।
ਟਰੱਕ ਡਰਾਈਵਰ ਹੋਇਆ ਗੰਭੀਰ ਜ਼ਖਮੀ।
ਬਚਾਅ ਵੀਰ ਦਾ ਵੀ ਹਸਪਤਾਲ ਲੈ ਗਏ ਮੌਕੇ ਤੇ ਹੀ ਆ ਕੇ ਟਰੈਕਟਰ ਨਾਲ ਵੀਰ ਨੂੰ ਵਿੱਚੋਂ ਕੱਢਤਾ ਸੀ, ਮਤਲਬ ਕੋਈ ਜ਼ਿਆਦਾ ਸੱਟ ਨਹੀਂ ਹੈ।
ਸੇਬਾਂ ਦਾ ਹੋਇਆ ਭਾਰੀ ਨੁਕਸਾਨ।
ਨੁਕਸਾਨ ਬਹੁਤ ਜ਼ਿਆਦਾ ਹੋਇਆ।
police ਨੇ ਮੌਕੇ ਤੇ ਪਹੁੰਚ ਜਾਂਚ ਕੀਤੀ ਸ਼ੁਰੂ।
ਸਾਡੀ ਫੋਰਸ ਮੌਕੇ ਤੇ ਆ ਗਈ ਤੇ ਸੇਬ ਦੀਆਂ ਪੇਟੀਆਂ ਵਿੱਚੋਂ ਕੋਈ ਸੇਬ ਨਹੀਂ ਲਿਆ। ਸੇਬ ਦੀਆਂ ਪੇਟੀਆਂ ਵੀ ਇੱਦਾਂ ਜਿੱਦਾਂ ਪਈਆਂ ਇੱਦਾਂ ਇਹਨਾਂ ਦੇ ਹਵਾਲੇ, ਇਹਦੇ ਮੇਜਰ ਸਿੰਘ ਦੇ ਪਿਤਾ ਦੇ ਹਵਾਲੇ ਕਰ ਦਿੱਤੀਆਂ ਨੇ।
ਹੜ੍ਹਾਂ ਦੌਰਾਨ ਲਾਪਤਾ ਹੋਏ ਨੌਜਵਾਨ ਦੀ ਦੇਖੋ ਕਿਹੜੇ ਹਾਲਾਤਾਂ 'ਚ ਮਿਲੀ ਲਾਸ਼।
ਅੱਜ ਪੂਰੇ 1 ਮਹੀਨੇ ਬਾਅਦ ਉਹਦੀ ਡੈੱਡ ਬਾਡੀ ਜਿਹੜੀ ਆ ਬੜੀ ਮਾੜੀ ਕੰਡੀਸ਼ਨ 'ਚ ਮਿਲੀ ਆ।
ਹੜ੍ਹਾਂ 'ਚ ਸੇਵਾ ਨਿਭਾਉਣ ਗਿਆ ਨੌਜਵਾਨ 1 ਮਹੀਨੇ ਤੋਂ ਸੀ ਲਾਪਤਾ।
ਹੈ ਉਹ ਹੜ੍ਹ ਆਏ ਨੇ, ਉਹਨਾਂ ਦੇ ਵਿੱਚ 28 ਤਰੀਕ ਨੂੰ ਜਿਹੜਾ ਵਾ ਉਹ ਜੋ ਮਤਲਬ ਸੇਵਾ ਕਰਦਾ ਜਿਹੜਾ ਉਹ ਗਾਇਬ ਹੋ ਗਿਆ, ਰੁੜ ਗਿਆ।
ਪਰਿਵਾਰ ਦਾ ਰੋ ਰੋ ਹੋ ਰਿਹਾ ਹੈ ਬੁਰਾ ਹਾਲ।
ਸਰਕਾਰ ਨੂੰ ਪੁਰਜੋਰ ਮੰਗ ਕਰਦਾ ਵਾਂ ਉਸ ਪਰਿਵਾਰ ਦੀ ਨਿੱਜੀ ਤੌਰ ਤੇ ਪੂਰੀ ਮਦਦ ਕੀਤੀ ਜਾਏ।
ਗੁਰਦਾਸਪੁਰ police ਦੀ ਅਨੋਖੀ ਮੁਹਿੰਮ।
ਸੀ ਜਿਹੜਾ ਹੈਗਾ ਜਿੰਨੇ ਵੀ ਲੋਕਾਂ ਦੇ ਪਹਿਲਾਂ ਮੋਬਾਈਲ ਗੁੰਮ ਹੋਏ ਸੀਗੇ, ਉਹਨੂੰ ਟ੍ਰੇਸ ਕਰਨ ਲਈ ਜਿਹੜਾ ਹੈਗਾ ਸਪੈਸ਼ਲ ਉਪਰਾਲਾ ਜਿਹੜਾ ਹੈਗਾ cyber cell SHO technical team ਵੱਲੋਂ ਜਿਹੜਾ ਹੈਗਾ ਕੀਤਾ ਗਿਆ ਸੀਗਾ।
ਲੱਖਾਂ ਰੁਪਏ ਦੀ ਕੀਮਤ ਦੇ ਗੁੰਮ ਹੋਏ 100 ਦੇ ਕਰੀਬ ਮੋਬਾਈਲ ਫੋਨ ਅਸਲ ਮਾਲਕਾਂ ਨੂੰ ਕੀਤੇ ਵਾਪਸ।
ਜਿਨ੍ਹਾਂ ਦੇ ਫੋਨ ਗੁੰਮ ਹੋ ਗਏ ਸੀਗੇ, ਚੋਰੀ ਹੋ ਗਏ ਸੀਗੇ, ਇਸ ਤੋਂ ਇਲਾਵਾ ਜਿਹੜੇ ਆਲਰੇਡੀ ਜਿਹੜੇ ਸਨੈਚਿੰਗ ਦੇ ਫੋਨ ਹੈ ਉਹ ਵੀ ਅਸੀਂ ਪਹਿਲਾਂ ਵੀ ਉਹ ਵਾਪਸ ਦੇ ਚੁੱਕੇ ਗਏ।
ਪਤਾ ਨਹੀਂ ਲੱਗਾ, ਅਸੀਂ ਤੇ ਪਿੰਡੋਂ ਫੋਨ ਗਿਆ ਤੇ ਫੇਰ ਹੀ ਆਏ।
ਇਹ ਕਿਹੜੇ ਪਿੰਡ ਦੀ ਗੱਡੀ ਆ?
ਇਹ ਬਰੜਵਾਲ ਤੋਂ।
ਇਹ ਬਟਾਲਾ ਨਹੀਂ ਸੀ?
ਨਹੀਂ, ਬਰੜਵਾਲ ਪੈਂਦਾ ਇਹ ਨਾਲਿਓਂ ਅੱਗੇ।
ਇਹ ਹੁਣ ਗੱਡੀ ਬੱਲੜਵਾਲ ਚੱਲੀ ਸੀ ਕਿ ਲੁਧਿਆਣੇ ਚੱਲੀ?
ਨਹੀਂ, ਇਹਨੇ ਲੁਧਿਆਣੇ ਜਾਣੇ, ਗੱਡੀ ਦਾ ਕੰਮ ਕਰਾ ਕੇ ਸੀ ਥੋੜਾ ਜਿਹਾ।
ਇੱਧਰ ਕਿਸ ਤਰ੍ਹਾਂ ਗੱਡੀ ਆ ਗਈ?
ਇਹ ਤੇ ਗੇਰ ਦਾ ਕੰਮ ਕਰਾਇਆ ਸੀ ਨਾ, ਗੇਰ ਮਿਸਤਰੀ ਕੋਲ, ਕਹਿੰਦੇ ਮੈਂ ਉਹਨੂੰ ਦਿਖਾਉਣਾ, ਹੋਰ ਕਿਸੇ ਨੂੰ ਦਿਖਾਉਣ ਦਾ ਫਾਇਦਾ ਕੋਈ ਨਹੀਂ।
ਅੱਛਾ, ਪਤਾ ਲੱਗਾ ਕਿਸ ਤਰ੍ਹਾਂ ਇਹ ਹੋਇਆ ਵਾ?
ਇਹ ਨਹੀਂ ਪਤਾ ਲੱਗਾ ਸਾਨੂੰ, ਫੋਨ ਗਿਆ ਤੇ ਫੇਰ ਸਾਨੂੰ ਪਤਾ ਲੱਗਾ ਵੀ ਦੱਸੋ 10 ਗਾਂਹ ਦੀ ਗਾਂਹ ਫੋਨ ਕੀਤੇ ਤੇ ਫੇਰ ਸਾਨੂੰ ਪਤਾ ਲੱਗਾ।
ਡਰਾਈਵਰ ਕਿੱਥੋਂ ਦਾ?
ਡਰਾਈਵਰ ਨੂੰ ਲੜਕਾ ਮੇਰਾ ਹੈ।
ਲੜਕਾ ਤੁਹਾਡਾ?
ਹਾਂਜੀ।
ਲੱਗੀਆਂ ਸੱਟਾਂ ਉਹਦੇ?
ਸੱਟਾਂ ਲੱਗੀਆਂ, ਗਿਆ ਹੁਣ ਲੱਗ ਗਿਆ ਪਤਾ।
ਤੇ ਇਹ ਲੁਧਿਆਣੇ ਕਿਹੜੀ ਕੰਪਨੀ ਦਾ ਸੀ ਇਹ?
ਇਹ ਪਤਾ ਨਹੀਂ ਹੁਣ ਮੁੰਡੇ ਨੂੰ ਪਤਾ ਕਿਹੜੀ ਕੰਪਨੀ ਦਾ ਹੈ।
ਲੱਗੀ ਹੁਣ ਕੰਪਨੀ?
ਲੱਗ ਜੂ ਪਤਾ ਹੁਣ ਉਹਦੀ ਕਿ ਨਹੀਂ ਉਹਦੀ।
ਘੰਟਾ ਹੋਈ ਸਾਨੂੰ ਜਦੋਂ ਉਹਨੇ ਫੋਨ ਕੀਤਾ ਵੀ ਮੈਂ ਆਉਣ ਚੱਲਿਆ ਵਾਂ, ਤੇ ਮੈਂ ਸਾਡੇ ਘਰ ਲੜਕੇ ਖੜੇ ਨੇ ਕੀਤਾ।
ਕਿਹਨੇ ਫੋਨ ਕੀਤਾ? ਲੜਕੇ ਨੇ? ਕੀ ਨਾਮ ਉਹਦਾ?
ਹਾਂਜੀ, ਮੇਜਰ।
ਮੇਜਰ ਸਿੰਘ।
ਉਹਨੇ ਫੋਨ ਕੀਤਾ ਵੀ ਮੈਂ ਆ ਚੱਲਿਆ ਵਾਂ ਤੇ ਮੈਂ ਤੜਕੇ ਜਾਣਾ 4 ਵਜੇ।
ਇਹ ਤੂੰ ਗੱਡੀ ਦਾ ਕੰਮ ਕਰਾ ਕੇ ਮੈਂ ਤੜਕੇ ਜਾਣਾ ਫਿਰ।
ਫੇਰ?
ਫਿਰ ਫੋਨ ਬੰਦ ਹੋ ਗਿਆ, ਮੁੜ ਕੇ ਅਸੀਂ ਲਾਇਆ ਫੋਨ ਹੀ ਨਾਲੇ ਆਣ ਕੇ।
ਫਿਰ ਅੱਗੋਂ ਫੋਨ ਤੇ ਬੰਦ ਹੋ ਗਿਆ ਫੋਨ। ਜੀ ਨਾਲੇ ਅਸੀਂ ਆਣ ਕੇ ਲਾਏ, ਪਿੰਡ ਨੂੰ ਆਉਂਦੇ ਸਾਂ।
ਇਹ ਕਿਹੜਾ ਪਿੰਡ?
ਸਾਡੇ ਬੱਲੜ ਵਾਲੀ ਤੇ ਜੀ ਨਾਲੇ ਆਏ ਸਾਂ।
ਇਹ ਅਜਨਾਲੇ ਦੇ ਲਾਗੇ ਆ? ਕਿਹੜੇ ਰੋਡ ਤੇ?
ਹਾਂਜੀ ਜੀ, ਨਾਲੇ
ਇਹ ਹੈਗਾ ਜੀ ਆਣ।
ਜਗਦਿਆਂ ਵਾਲੇ ਰੋਡ ਤੇ। ਹਾਂਜੀ।
ਤੇ ਜਦੋਂ ਫੋਨ ਬੰਦ ਆ ਗਿਆ ਫਿਰ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ?
ਹਾਂ, ਫਿਰ ਫੋਨ ਪਤਾ ਕਰ
ਦੱਸਿਆ ਗਾਂਹ ਦਾ ਫੋਨ ਡਰਾਈਵਰ ਦਾ ਮੁੰਡਾ ਇਹਨੇ ਫੋਨ ਕੀਤਾ ਗਾਂਹ ਪਤਾ ਲੱਗਾ।
ਡਰਾਈਵਰ ਗਾਂਹ ਗਾਂਹ ਦੀ ਗਾਂਹ ਫੋਨ ਕਰ ਦਿੱਤਾ, ਫਿਰ ਸਾਨੂੰ ਪਤਾ ਲੱਗ ਗਿਆ।
ਕਿੰਨਾ ਕੁ ਨੁਕਸਾਨ ਹੋਇਆ?
ਹਾਂ।
ਨੁਕਸਾਨ ਤਾਂ ਬਹੁਤ ਜ਼ਿਆਦਾ ਹੋਇਆ।
ਗੱਡੀ ਆਉਣ ਡਈ ਸ੍ਰੀਨਗਰ ਤੋਂ ਤੇ ਸੁਪਰ ਤੋਂ ਭਰ ਕੇ ਆ ਰਹੀ ਹੈ, ਸਾਡੇ ਰਿਸ਼ਤੇਦਾਰਾਂ ਦੀ ਆ। ਤੇ ਅੱਜ 5 ਦਿਨ ਅੱਜ ਤੋਂ ਪਹਿਲਾਂ ਗੱਡੀ ਆ ਰਹੀ ਹੈ, ਬਿਲਕੁਲ ਠੀਕ ਠਾਕ ਪਿੱਛੇ ਆ ਰਹੀ ਹੈ। ਗੱਡੀ ਦੇ ਗੇਅਰ ਦਾ ਕੰਮ ਹੋਣ ਵਾਲਾ ਸੀ। ਮੁੰਡੇ ਡਰਾਈਵਰ ਨੇ ਮੇਜਰ ਨੇ ਕਿਹਾ ਵੀ ਗੱਡੀ ਦਾ ਹੀ ਨਾਲੋਂ ਕੰਮ ਕਰਵਾ ਲਈਏ, ਸਾਨੂੰ ਲਾਗੇ ਅਸੀਂ ਨਾਲਾ ਲਾਗੇ ਪੈਂਦਾ, ਆਪਾਂ ਕੰਮ ਕਰਵਾਈਦਾ ਗੱਡੀਆਂ ਦਾ ਉੱਥੋਂ ਹੀ। ਉੱਥੇ ਗੱਡੀ ਦਾ ਕੰਮ ਕਰਵਾ ਰਿਹਾ ਤੇ ਫਤਿਹਗੜ੍ਹ ਦੇ ਲਾਗੇ ਪਿੱਛੇ ਆਣ ਕੇ ਚਲਦੀ ਚਲਦੀ ਗੱਡੀ ਸਪੈਡੇ 'ਚ ਵੱਜੀ ਆ, ਨੁਕਸਾਨ ਬਹੁਤ ਜ਼ਿਆਦਾ ਹੋ ਗਿਆ।
ਮੇਰਾ ਨਾਮ ਰਣਜੀਤ ਸਿੰਘ ਆ, ਆਪਣਾ ਲਾਗੇ ਘਰ ਹੈ ਜਿੱਥੇ ਗੱਡੀ ਪਲਟੀ ਆ। ਤੇ ਆਪਣਾ ਬਚਾਅ ਵੀਰ ਦਾ ਵੀ ਹਸਪਤਾਲ ਲੈ ਗਏ ਸੀ ਮੌਕੇ ਤੇ ਹੀ ਆ ਕੇ ਟਰੈਕਟਰ ਨਾਲ ਵੀਰ ਨੂੰ ਵਿੱਚੋਂ ਕੱਢਤਾ ਸੀ, ਮਤਲਬ ਕੋਈ ਜ਼ਿਆਦਾ ਸੱਟ ਨਹੀਂ ਹੈ। ਤੇ ਹਾਂਜੀ, ਵਿੱਚ ਫਸ ਗਿਆ ਸੀ, ਮਤਲਬ ਉਹ ਸਟੀਅਰਿੰਗ ਦੇ ਪੈਰ ਲੱਤਾਂ ਆ ਗਈਆਂ ਸੀ ਵਿੱਚ, ਗੱਡੀ ਅੱਗੋਂ ਸਾਰੀ ਦੇਖੋ ਟੁੱਟੀ ਆ।
ਫਸਿਆ ਸੀ ਵਿੱਚ ਵਿੱਚ ਫਸ ਗਿਆ ਸੀ?
ਤੇ ਮੌਕੇ ਤੇ ਸਾਹਿਬ ਹੋਣੀ ਆਏ, ਪੁਲਿਸ ਮੁਲਾਜ਼ਮ ਆਪਣੇ, ਇਹ ਉਹਦੇ ਇੱਥੇ ਮੌਜੂਦ ਨੇ। ਮਤਲਬ ਕੋਈ ਇੱਥੋਂ ਚੀਜ਼ ਨਹੀਂ ਕਿਸੇ ਨੇ ਛੇੜੀ, ਕੋਈ ਕਿਸੇ ਤੱਕ ਨਹੀਂ ਗਿਆ।
ਹਾਂ, ਲੋਕੀ ਸਿਆਣੇ ਹੋ ਗਏ ਆ ਜੀ।
ਬਾਕੀ ਹਾਂਜੀ, ਨਹੀਂ ਪਹਿਲਾਂ ਵਾਲੀ ਗੱਲ ਕੋਈ ਨਹੀਂ ਹੈ।
ਹਾਂ, ਅੱਛਾ, ਕਿਸੇ ਨੇ ਕੋਈ ਕਿਸੇ
ਹਾਂਜੀ, ਨਹੀਂ ਨਹੀਂ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ। ਬਾਕੀ ਮੁਲਾਜ਼ਮ ਸਾਹਿਬ ਆਉਂਦੇ ਇੱਥੇ ਕੋਲ ਬੈਠੇ ਨੇ ਤੇ ਕੋਈ ਦਿੱਕਤ ਵਾਲੀ ਗੱਲ ਨਹੀਂ।
ਜੀ ਮੇਜਰ ਸਿੰਘ ਨਾਂ ਆ ਮੇਰਾ ਤੇ ਮੈਂ ਸ੍ਰੀਨਗਰ ਤੋਂ ਲੈ ਕੇ ਆਉਂਦਾ। ਪਰਸੋਂ ਰੋਜ਼ ਤੋਂ ਘੁੰਮਣ ਲਈ ਚੱਲਿਆ, ਕਾਰਵਾਈ ਤੇ ਬਹੁਤ ਆ। ਤੇ ਗੱਡੀ ਮੈਂ ਚੱਲਿਆ ਸੀ ਪਠਾਨਕੋਟ ਵੱਲ ਨੂੰ, ਉੱਥੇ ਮੇਰੀ ਗੱਡੀ ਦਾ ਗੇਅਰ ਦੋ ਜਿਹੜੇ ਗੇਅਰੇ ਕੰਮ ਨਹੀਂ ਕਰਦੇ ਪਏ, ਪੰਜਵਾਂ ਤੇ ਚੌਥਾ ਜਿਹੜਾ ਕੰਮ ਨਹੀਂ ਕਰਦੇ ਪਏ। ਉਧਰ ਮੈਂ ਤੀਜੇ ਚ ਆਉਂਦਾ ਪਿਆ, ਸਲੋ ਸਲੋ ਚ ਆਉਂਦਾ ਪਿਆ ਆ ਤੇ ਅਚਾਨਕ ਹੀ ਨਾ ਕੋਈ ਬ੍ਰੇਕ ਦਾ ਜਿਹੜਾ ਸਟੀਅਰਿੰਗ ਦਾ ਹੁੰਦਾ ਹੈ ਨਾ, ਉਹ ਕੰਮ ਨਹੀਂ ਕੀਤਾ ਉਹਨੇ ਤੇ ਘੁਮਾਉਂਦਿਆਂ ਘੁਮਾਉਂਦਿਆਂ ਇੱਧਰ ਦਰਖਤ 'ਚ ਆਣ ਕੇ ਲੱਗ ਗਈ ਹੈ ਜੀ। ਤੇ ਬਾਕੀ ਚਲੋ ਇਹਨਾਂ ਪਿੰਡ ਵਾਲਿਆਂ ਨੇ ਬਹੁਤ ਮਦਦ ਕੀਤੀ ਹੈ, ਟਾਈਮ ਸਿਰ ਮੈਨੂੰ ਕੱਢ ਲਿਆ। ਜੇ ਨਾ ਕੱਢਦੇ ਤੇ ਫਿਰ ਕੋਈ ਕੁਝ ਵੀ ਹੋ ਸਕਦਾ ਸੀ। ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਤੇ ਕਿੱਥੇ ਲੈ ਕੇ ਜਾਣੇ ਸੀ ਤੁਸੀਂ?
ਇਹ ਭਾਈ ਲੁਧਿਆਣੇ ਲੈ ਕੇ ਜਾਣਾ ਹੀ ਜਾਣਾ ਤੇ ਮੈਂ ਉਧਰ ਨੂੰ ਜਾਣਾ ਸੀ, ਪਰ ਉੱਥੇ ਮਿਸਤਰੀ ਕਹਿੰਦੇ ਵੀ ਇਹ ਗੱਡੀ ਦਾ ਅਸੀਂ ਕੰਮ ਨਹੀਂ ਕਰਦੇ। ਤੇ ਫਿਰ ਮੈਂ ਆਪਣਾ ਪਿੰਡ ਹੀ ਨਾਲੇ ਮਿਸਤਰੀ ਬਾਈ ਆ, ਉਹਨੂੰ ਮੈਂ ਕੀਤਾ, ਮੈਂ ਕਿਹਾ ਭਾਈ ਏਦਾਂ ਏਦਾਂ ਤੇ ਗੇਅਰ ਨਹੀਂ ਲੱਗਦੇ ਪਏ। ਕਹਿੰਦਾ ਤੂੰ ਲੈ ਆ ਗੱਡੀ ਦਾ, ਆਪਾਂ ਵੇਖ ਲੈਨੇ ਆ ਇੱਥੇ, ਜੋ ਵੀ ਹੋਏਗਾ ਆਪਾਂ ਉਹਦਾ ਕੰਮ ਗੱਡੀ ਦਾ ਵੇਖਾਂਗੇ। ਤੇ ਉਹ ਫਿਰ ਅਸੀਂ ਲੈ ਗਏ ਨਾਲੇ, ਮੈਂ ਲੈ ਕੇ ਚੱਲਿਆ ਸੀ। ਮੈਂ ਕਿਹਾ ਚਲੋ ਇਹ ਨਾਲੇ ਕੰਮ ਕਰਾ ਕੇ ਤੇ ਮੈਂ ਫਿਰ ਰਾਤ ਨੂੰ ਲੁਧਿਆਣੇ ਨੂੰ ਲੈ ਚੱਲਾਂਗਾ ਤੇ ਜਿਨ੍ਹਾਂ ਦਾ ਮਾਲ ਆ ਉਹਨਾਂ ਨੂੰ ਵਪਾਰੀਆਂ ਤੱਕ ਪਹੁੰਚਾਵਾਂਗਾ।
ਤੇ ਇਹ ਵਪਾਰੀਆਂ ਨੂੰ ਕਰਤਾ ਸੂਚਿਤ?
ਨਹੀਂ, ਹੱਲੇ ਨਹੀਂ ਕੀਤਾ, ਹੱਲੇ ਮੈਂ ਤੇ ਆ ਵੀ ਫਰਿੱਜ ਤੋਂ ਉੱਠਿਆ ਹੀ ਆ ਮੈਂ ਤੇ। ਤੇ ਕੋਈ ਨੀ, ਹੁਣ ਕਰਦੇ ਆ ਉਹਨਾਂ ਨੂੰ ਫੋਨ, ਗੱਡੀ ਆਂਦੀ ਪਈ ਆ, ਜਿਹੜਾ ਮਾਲ ਆ ਉਹਨਾਂ ਦਾ ਤੇ ਭੇਜਦੇ ਆ ਉਹਨਾਂ ਦਾ ਮਾਲ ਸਹੀ ਆ ਜਿਹੜਾ ਆ। ਬਾਕੀ ਤੇ ਚਲੋ ਜੋ ਮਹਾਰਾਜ ਨੇ ਕਰਨਾ ਹੈ।
ਵੇਖੋ ਜੀ, ਇਹ ਜੰਮੂ ਉਧਰੋਂ ਜੰਮੂ ਤੋਂ ਕਸ਼ਮੀਰ ਤੋਂ ਸੇਲ ਲੱਭ ਲੋਡ ਕਰਕੇ ਲੈ ਨਿੱਕਾ ਟਰੱਕ ਆ ਇਹ।
ਤੇ ਜਿਹਦੇ ਵਿੱਚ ਇਹਦਾ ਕਿਤੇ ਡਰਾਈਵਰ ਨੂੰ ਕਿਤੇ ਝੋਕ ਲੱਗ ਗਈ ਕਿਤੇ ਉਹਦੀ, ਮੇਰੇ ਹਿਸਾਬ ਨਾਲ ਝੋਕ ਲੱਗ ਕੇ ਸੰਤੁਲਨ ਵਿਗੜਨ ਕਰਕੇ ਦਰਖਤ ਵਿੱਚ ਵੱਜ ਗਈ ਆ, ਉਹਦੇ ਵਿੱਚ ਸੱਟ ਲੱਗ ਗਈ। ਉਹਨੂੰ ਅਸੀਂ ਕੱਢ ਕੇ ਤੇ ਸਰਕਾਰੀ ਹਸਪਤਾਲ ਫਤਿਹਗੜ੍ਹ ਚੂੜੀਆਂ ਇਲਾਜ ਲਈ ਦਾਖਲ ਕਰਵਾ ਦਿੱਤਾ ਵਾ। ਤੇ ਉਸ ਟਾਈਮ ਸਾਡੀ ਫੋਰਸ ਮੌਕੇ ਤੇ ਆ ਗਈ ਤੇ ਸੇਬ ਦੀਆਂ ਪੇਟੀਆਂ ਵਿੱਚੋਂ ਕੋਈ ਸੇਬ ਨਹੀਂ ਹਿੱਲਿਆ। ਸੇਬ ਦੀਆਂ ਪੇਟੀਆਂ ਵੀ ਇੱਦਾਂ ਜਿੱਦਾਂ ਪਈਆਂ ਇੱਦਾਂ ਇਹਨਾਂ ਦੇ ਹਵਾਲੇ, ਇਹਦੇ ਮੇਜਰ ਸਿੰਘ ਦੇ ਪਿਤਾ ਦੇ ਹਵਾਲੇ ਕਰ ਦਿੱਤੀਆਂ ਨੇ। ਤੇ ਜੇ ਮੇਜਰ ਦਾ ਬਿਆਨ ਲਿਆ, ਜਿਹੜੇ ਹਿਸਾਬ ਨਾਲ ਕਾਰਵਾਈ ਕਾਨੂੰਨੀ ਕਾਰਵਾਈ ਲਿਆਂਦੀ ਜਾਊ।
ਕਲਾਨੌਰ ਤੋਂ ਪਿਛਲੇ 28 ਤਰੀਕ ਨੂੰ, ਪਿਛਲੇ ਮਹੀਨੇ ਦੀ 28 ਤਰੀਕ ਨੂੰ ਵਿਨੇ ਕੁਮਾਰ, ਜਿਹੜਾ ਆਧਾਰ ਕਾਰਡ ਤੇ ਉਹਦਾ ਨਾਮ ਵਿਕਰਮ ਕੁਮਾਰ ਹੈ, ਉਹ ਜਿਹੜਾ 28 ਤਰੀਕ ਨੂੰ ਲੋਕਾਂ ਦੀ ਸੇਵਾ ਕਰਨ ਗਿਆ ਸੀਗਾ, ਕੋਈ ਲੋਕਾਂ ਦੀ ਸੇਵਾ ਕਰਨ ਵਾਸਤੇ ਘਰ ਘਰ ਸਮਾਨ ਪਹੁੰਚਾਉਣ ਵਾਸਤੇ ਗਏ ਸੀਗੇ, ਉਹ ਕਿਤੇ ਮਿਸਿੰਗ ਹੋ ਗਿਆ। ਅੱਜ ਪੂਰੇ 1 ਮਹੀਨੇ ਬਾਅਦ ਉਹਦੀ ਡੈੱਡ ਬਾਡੀ ਜਿਹੜੀ ਆ ਬੜੀ ਮਾੜੀ ਕੰਡੀਸ਼ਨ 'ਚ ਮਿਲੀ ਆ। ਔਰ ਮੈਂ ਸਰਕਾਰ ਕੋਲ ਮੰਗ ਕਰਨਾ ਵਾ, ਪਰਿਵਾਰ ਦੀ, ਗਰੀਬ ਪਰਿਵਾਰ ਆ, ਉਹਦੀ ਬੜੀ ਮਦਦ ਕੀਤੀ ਜਾਏ। ਹੋਰ ਥੋੜ੍ਹੇ ਦਿਨਾਂ ਤੱਕ ਉਹਦੀ ਸਿਸਟਰ ਦੀ ਮੈਰਿਜ ਹੈ। ਮੈਂ ਫੇਰ ਇੱਕ ਵਾਰੀ ਸਰਕਾਰ ਨੂੰ ਪੁਰਜੋਰ ਮੰਗ ਕਰਦਾ ਵਾਂ, ਉਸ ਪਰਿਵਾਰ ਦੀ ਨਿੱਜੀ ਤੌਰ ਤੇ ਪੂਰੀ ਮਦਦ ਕੀਤੀ ਜਾਏ।
ਇਹਦਾ ਕਿੱਥੇ ਹੋਇਆ ਇਹ ਡੁੱਬਿਆ, ਕਿੱਥੇ, ਕਿਹੜੇ ਪਿੰਡ ਡੁੱਬਿਆ ਜੀ?
ਇਹ ਹਰੀਮਾਬਾਦ ਤੋਂ ਪਿੱਛੇ ਪਾਸੇ ਨਬੀ ਨਗਰ, ਉਧਰ ਪਿੰਡਾਂ ਦੇ ਵਿੱਚ ਤਲਵੰਡੀ ਰਾਮਾ, ਉਧਰਲੇ ਪਾਸੇ ਕਾਫੀ ਪਾਣੀ ਆਇਆ ਸੀ। ਉਧਰ ਲੋਕ ਕਾਫੀ ਫਸੇ ਹੋਏ ਹਨ। ਕੁਝ ਘਰਾਂ ਚੋਂ ਫੋਨ ਆ ਰਹੇ ਸੀ ਮਦਦ ਵਾਸਤੇ। ਤੇ ਉੱਥੇ ਪਾਣੀ ਪੂਣੀ ਹੋਰ ਲੰਗਰ ਪਾਣੀ ਦੇਣ ਗਏ ਸੀਗੇ ਪੰਜ ਸੱਤ ਮੁੰਡੇ। ਇਹ ਦੋ ਤਿੰਨ ਮੁੰਡੇ ਮਿਸਿੰਗ ਹੋਏ ਸੀ। ਇੱਕ ਦੋ ਮੁੰਡਾ ਕੋਈ ਕੋਠਿਆਂ ਤੇ ਚੜ੍ਹ ਕੇ ਕਿਤੇ ਕਿਤੇ ਪੈਰ ਸਲਿੱਪ ਕਰਕੇ ਕਿਤੇ ਪਾਣੀ ਦੇ ਵਿੱਚ ਹੀ ਕਿਤੇ ਰੁੜ ਗਿਆ ਵਾ, ਨਹੀਂ ਲੱਭਾ। ਅੱਜ ਪੂਰੇ ਮਹੀਨੇ ਬਾਅਦ ਮਿਲਿਆ ਵਾ। ਅੱਜ ਉਹਦਾ ਪੋਸਟਮਾਰਟਮ ਹੋ ਕੇ ਅੱਜ ਉਹਦਾ ਸਾਰੇ ਪਰਿਵਾਰ ਨੇ ਸੰਸਕਾਰ ਕੀਤਾ ਵਾ। ਔਰ ਮੈਂ ਇੱਕ ਸਰਕਾਰ ਕੋਲ ਫਿਰ ਮੰਗ ਕਰਦਾ, ਪਰਿਵਾਰ ਬਹੁਤ ਗਰੀਬ ਆ, ਇਹਦੀ ਮਦਦ ਕੀਤੀ ਜਾਏ। ਥੋੜ੍ਹੇ ਦਿਨਾਂ ਤੱਕ, ਮਹੀਨੇ ਤੱਕ ਉਹਦੀ ਸਿਸਟਰ ਦੀ ਮੈਰਿਜ ਵੀ ਹੈ।
ਇਹ ਅੱਜ ਜੋ ਜਿਹਦੇ ਸੰਸਕਾਰ ਵਿੱਚ ਸਾਰੇ ਆ ਸੰਗਤਾਂ ਜਿਹੜੀਆਂ ਇਕੱਠੀਆਂ ਹੋਈਆਂ ਨੇ, ਇਹ ਮਹੱਲਾ ਚੱਕਰੀ ਕਲਾਨੌਰ ਦਾ ਰਹਿਣ ਵਾਲਾ ਹੈ ਔਰ ਇਸ ਦਾ ਨਾਂ ਜਿਹੜਾ ਹੈ ਉਹ ਬਿਕਰਮਜੀਤ ਹੈ, ਜਿਹਨੂੰ ਪਿਆਰ ਨਾਲ ਬਿੱਕਾ ਤੇ ਵਿਨੇ ਵੀ ਕਹਿੰਦੇ ਆ। ਔਰ ਇਹ ਜੋ 28 ਤਰੀਕ, ਪਿਛਲੀ 28 ਤਰੀਕ ਨੂੰ ਜਿਹੜਾ ਹੈ ਉਹ ਹੜ੍ਹ ਆਏ ਨੇ, ਉਹਨਾਂ ਦੇ ਵਿੱਚ ਇਹ 28 ਤਰੀਕ ਨੂੰ ਜਿਹੜਾ ਵਾ ਉਹ ਜੋ ਮਤਲਬ ਸੇਵਾ ਕਰਦਾ ਜਿਹੜਾ ਉਹ ਗਾਇਬ ਹੋ ਗਿਆ, ਰੁੜ ਗਿਆ। ਇਹ ਪੰਜ ਛੇ ਜਣੇ ਗਏ ਨੇ, ਜਿਨ੍ਹਾਂ ਚੋਂ ਦੋ ਬੱਚੇ ਜਿਹੜੇ ਨੇ ਗਾਂਹ ਚਲ ਗਏ, ਇੱਕ ਜਿਹੜਾ ਕੰਧ ਤੇ ਚਲੇ ਗਿਆ ਔਰ ਉਸ ਤੋਂ ਬਾਅਦ 'ਚ ਇਹ ਜਿਹੜਾ ਜਿਉਂ ਗਿਆ ਮੁੜ ਕੇ ਲੱਭਾ ਨਹੀਂ। ਔਰ ਜਿੰਨੇ ਵੀ ਪ੍ਰਸ਼ਾਸਨ ਹੈ, ਜਿੰਨੇ ਐਨਡੀਆਰਐਫ ਦੀਆਂ ਮਤਲਬ ਡਿਪਾਰਟਮੈਂਟ 'ਚ ਟੀਮਾਂ ਸਨ, ਜਿਹੜੇ ਗੋਤਾਖੋਰ ਸਨ, ਜਿੰਨੇ ਵੀ ਆ, ਉਹਨਾਂ ਨੇ ਬੜੀ ਕੋਸ਼ਿਸ਼ ਕੀਤੀ ਪਰ ਲੱਭਾ ਨਹੀਂ। ਪਰ ਦਿਨ ਰਾਤ ਮਿਹਨਤ ਕੀਤੀ ਔਰ ਸਾਰੇ ਸ਼ਹਿਰ ਨੇ, ਸਾਰੇ ਇਲਾਕੇ ਨੇ ਹੀ ਇਸ ਗੱਲ ਨੂੰ ਬੜਾ ਦਿਲ ਨਾਲ ਲਾਇਆ ਤੇ ਉਹਨਾਂ ਦੀ ਹੈਲਪ ਕੀਤੀ। ਔਰ ਜਿੰਨੀਆਂ ਟੀਮਾਂ ਗਈਆਂ ਅੱਜ ਮਤਲਬ ਕੱਲ ਜਿਹੜਾ ਵਾ ਉਹ 28 ਤਰੀਕ ਵਾਲੇ ਦਿਨ ਹੀ ਉਹੋ ਹੀ ਟਾਈਮ ਹੀ ਤਕਰੀਬਨ 4:30, 5, 6 ਦਾ ਜਦੋਂ ਕਿ ਇਨਫੋਰਮੇਸ਼ਨ ਆਈ ਔਰ ਉੱਥੇ ਜਿਹੜਾ ਝੋਨਾ ਜਿਹੜਾ ਕੱਟਿਆ ਗਿਆ ਖੇਤ ਚੋਂ, ਤੇ ਉਹਨਾਂ ਨੇ ਇਹ ਮਹਿਸੂਸ ਕੀਤਾ ਕਿ ਇਹ ਕੀ ਹੈ ਤੇ ਵੇਖਿਆ ਤੇ ਉਹ ਇਸੇ ਹੀ ਮਤਲਬ ਇਹਨਾਂ ਦੇ ਮਾਤਾ ਨੂੰ ਸੱਦਿਆ, ਇਹਨਾਂ ਦੇ ਡੈਡੀ ਨੂੰ ਸੱਦਿਆ, ਸਾਰੇ ਭਰਾ ਨੂੰ ਸੱਦਿਆ, ਸੱਦ ਕੇ ਤੇ ਪਹਿਚਾਣ ਕਰਾਈ ਕਿ ਵਾਕਈ ਇਹ ਬਿੱਕਾ ਹੀ ਹੈ। ਦੁਬਾਰਾ ਫੇਰ ਇਹੋ ਹੀ ਸਾਡੀ ਪੁਰਜੋਰ ਮੰਗ ਹੈ ਕਿ ਇਸ ਪਰਿਵਾਰ ਦੀ ਵੱਧ ਤੋਂ ਵੱਧ ਜਿੰਨੀ ਵੀ ਸਰਕਾਰ ਮਦਦ ਕਰ ਸਕਦੀ ਹੈ, ਐਨਜੀਓ ਜਿਹੜੇ ਨੇ ਉਹ ਵੀ ਅੱਗੇ ਆਉਣ, ਇਹਨਾਂ ਦੀ ਹੈਲਪ ਕਰਨ।
ਤਾਂ ਆ ਲਗਭਗ ਤੁਸੀਂ ਦੇਖ ਸਕਦੇ ਹੋ ਕਿ ਅਸੀਂ ਜਿਹੜਾ ਹੈਗਾ ਜਿੰਨੇ ਵੀ ਲੋਕਾਂ ਦੇ ਪਹਿਲਾਂ ਮੋਬਾਈਲ ਗੁੰਮ ਹੋਏ ਸੀਗੇ, ਉਹਨੂੰ ਟ੍ਰੇਸ ਕਰਨ ਲਈ ਜਿਹੜਾ ਹੈਗਾ ਸਪੈਸ਼ਲ ਉਪਰਾਲਾ ਜਿਹੜਾ ਹੈਗਾ cyber cell SHO technical team ਵੱਲੋਂ ਜਿਹੜਾ ਹੈਗਾ ਕੀਤਾ ਗਿਆ ਸੀਗਾ। ਤੇ ਇਹਦੇ ਚ ਅੱਜ 101 ਮੋਬਾਈਲ ਫੋਨ ਲਗਭਗ, ਜਿਨ੍ਹਾਂ ਦੀ ਅਨੁਮਾਨਿਤ ਕੀਮਤ 50 ਲੱਖ ਤੋਂ ਵੱਧ ਹੈਗੀ ਆ, ਅਸੀਂ ਸਾਰੇ ਜਿਹੜਾ ਹੈਗਾ ਸਾਰਿਆਂ ਨੂੰ ਡਿਸਟ੍ਰੀਬਿਊਟ ਕਰ ਰਹੇ ਹੈਗੇ। ਇਹਨਾਂ ਦੇ ਅਸੀਂ ਓਨਰਸ ਹੈ ਉਹ ਬੁਲਾਏ ਹੈਗੇ ਐਂਡ ਜਿਹੜਾ ਹੈਗਾ ਇਹਨਾਂ ਨੂੰ ਅਸੀਂ ਜਿਹੜਾ ਹੈਗਾ ਇਨ ਪਰਸਨ ਜਿਹੜਾ ਹੈਗਾ ਹੈਂਡਓਵਰ ਕਰ ਰਹੇ ਹੈਗੇ ਜੀ।
ਸਰ, ਕਿਹੜੀ ਕਿਹੜੀ ਲੋਕੇਸ਼ਨ ਤੋਂ, ਪੰਜਾਬ ਤੋਂ ਬਾਹਰੋਂ ਵੀ ਟਰੇਸ ਕੀਤੇ ਗਏ?
ਦੇਖੋ, ਅੱਜ ਜਿਹੜੇ ਜ਼ਿਆਦਾਤਰ ਫੋਨ ਜਿਹੜੇ ਹੈਗੇ ਪੰਜਾਬ ਦੇ ਵਿੱਚ ਹੀ ਜਿਹੜੇ ਟਰੇਸ ਹੋਏ ਸੀਗੇ, ਜਿਨ੍ਹਾਂ ਦੇ ਫੋਨ ਗੁੰਮ ਹੋ ਗਏ ਸੀਗੇ, ਚੋਰੀ ਹੋ ਗਏ ਸੀਗੇ। ਇਸ ਤੋਂ ਇਲਾਵਾ ਜਿਹੜੇ ਆਲਰੇਡੀ ਜਿਹੜੇ ਸਨੈਚਿੰਗ ਦੇ ਫੋਨ ਹੈ, ਉਹ ਵੀ ਅਸੀਂ ਪਹਿਲਾਂ ਵੀ ਉਹ ਵਾਪਸ ਦੇ ਚੁੱਕੇ ਗਏ। ਜ਼ਿਆਦਾਤਰ ਉਹ ਫੋਨ ਨੇ ਜਿੱਥੇ ਲੋਸਟ ਫੋਨ ਇਨ ਜਨਰਲ ਹੁੰਦੇ, ਤਾਂ ਉਹ ਅਸੀਂ ਜਿਹੜਾ ਹੈਗਾ ਸਪੈਸ਼ਲ ਐਫਰਟ ਸਾਡੀ ਟੀਮ ਨੇ ਕੀਤਾ ਹੈਗਾ ਐਂਡ ਇਸ ਕਰਕੇ ਅਸੀਂ ਸਾਰਿਆਂ ਨੂੰ ਇਸ ਕਰਕੇ ਜਿਹੜਾ ਹੈਗਾ ਦੀਵਾਲੀ ਤੋਂ ਪਹਿਲਾਂ ਜਿਹੜਾ ਅਸੀਂ ਸੋਚਿਆ ਕਿ ਇਹਨਾਂ ਨੂੰ ਜਿਹੜਾ ਹੈਗਾ ਵਾਪਸ ਦੇ ਦਿੱਤਾ ਜਾਏ।
101 ਮੋਬਾਈਲ ਸੀ, ਤਾਂ ਪਿੱਛੇ ਗਰੋਹ ਵੀ ਹੋਏਗਾ ਕੋਈ ਨਾ ਕੋਈ, ਜਿੱਦਾਂ ਟਰੇਸ ਕੀਤਾ ਕੋਈ ਨਾ ਕੁਛ ਤਾਂ ਫਿਰ ਫੜਿਆ ਵੀ ਹੋਏਗਾ।
ਉਹ ਸਾਰੀ ਸਾਰੀ ਚੀਜ਼ਾਂ ਉਹ ਅਸੀਂ ਉਹਨੂੰ ਦੇਖ ਰਹੇ ਹੈਗੇ ਜੀ, ਸਾਰੀ ਚੀਜ਼ਾਂ ਅਸੀਂ ਉਹਨੂੰ ਦੇਖ ਰਹੇ ਹੈਗੇ ਕਿ ਕੀ ਕੀ ਹੈਗਾ। ਇਹਦੇ ਚ ਕਈ ਕੇਸਾਂ ਦੇ ਵਿੱਚ ਆਲਰੇਡੀ ਅਸੀਂ ਅਰੈਸਟਾਂ ਵੀ ਪਾਈਆਂ ਨੇ। ਉਹ ਕਾਫੀ ਅਸੀਂ ਐਕਸਟੈਂਸਿਵ ਜਿਹੜੀ ਐਕਸਰਸਾਈਜ਼ ਹੈ ਉਹ ਅਸੀਂ ਕਰ ਰਹੇ ਹੈਗੇ ਜੀ।
ਲੱਗਦਾ ਕਿ ਸਰ crime ਕਦੀ ਛੁਪਦਾ ਨਹੀਂ।
ਉਹ ਅੱਜਕੱਲ ਦੇਖੋ ਬੜਾ ਬੜਾ ਈਜ਼ੀ ਹੈ ਟੈਕ ਮੋਬਾਈਲ ਨੂੰ ਟ੍ਰੇਸ ਕਰਨਾ, ਮੋਬਾਈਲ ਨੂੰ ਜਿਹਨੂੰ ਕਹਿੰਦੇ ਆ ਆਪਾਂ ਅਗਰ ਕੋਈ ਵੀ crime ਹੋ ਜਾਂਦਾ ਹੈ ਤਾਂ ਅੱਜਕੱਲ ਟੈਕਨੀਕਲ ਜਿਹੜੇ ਟੂਲਸ ਹੈ ਅਤੇ ਜਿਹੜੀ ਹੈਗੀ ਟੈਕਨੋਲੋਜੀ ਹੈ, ਉਹਦੇ ਮਾਧਿਅਮ ਨਾਲ ਹੀ ਅਸੀਂ ਰਿਟਰੀਵ ਕਰ ਸਕਦੇ ਹੈਗੇ। ਤਾਂ ਉਹ ਸਾਰਿਆਂ ਨੂੰ ਇੱਕ ਚੇਤਾਵਨੀ ਵੀ ਹੈਗੀ ਕਿ ਅਗਰ ਉਹ ਇਹੋ ਜਿਹਾ ਕੋਈ crime ਕਰਦੇ ਤਾਂ ਉਹ ਫੜੇ ਜਾਣਗੇ, ਇਹਦੇ 'ਚ ਕੋਈ ਦੋ ਰਾਏ ਨਹੀਂ।
ਅੱਛਾ, ਇਸ ਤੋਂ
ਇਹ ਮੇਰਾ ਫੋਨ ਚੌਥੇ ਮਹੀਨੇ ਡਿੱਗ ਗਿਆ ਸੀ ਗੱਡੀ ਵਿੱਚੋਂ, ਮੰਨ ਲਓ ਗਿਰ ਗਿਆ ਸੀ।
ਕਿਹੜੀ ਕੰਪਨੀ ਦਾ ਫੋਨ ਹੈ?
ਵੀਵੋ ਦਾ ਜੀ।
ਜੀ, ਕਦੋਂ ਗੁਆਚਿਆ ਜੀ?
ਇਹ ਚੌਥੇ ਮਹੀਨੇ।
ਫਿਰ ਤੁਸੀਂ ਕੰਪਲੇਨ ਕੀਤੀ ਸੀ police ਨੂੰ?
ਹਾਂਜੀ, ਸਾਈਬਰ ਸੈੱਲ ਸਾਂਝ
ਹਾਂਜੀ। ਜੀ।
ਬਾਅਦ ਵਿੱਚ ਜਦੋਂ ਹੁਣ ਫੋਨ ਆਇਆ ਤੁਹਾਨੂੰ ਵੀ ਤੁਹਾਡਾ ਫੋਨ ਲੱਭ ਗਿਆ?
ਕੇਂਦਰ। ਹਾਂ, ਇਹ 15 ਕੁ ਦਿਨ ਪਹਿਲਾਂ ਆਇਆ ਸੀ।
ਕਿੰਨੀ ਕੀਮਤ ਦਾ ਫੋਨ ਹੋਏਗਾ?
17,000 ਦਾ ਲਿਆ ਸੀ।
ਕੋਈ ਉਮੀਦ ਹੈਗੀ ਸੀ ਜਦੋਂ ਗੁਆਚਿਆ ਕਿ
ਹੈ ਨਹੀਂ ਹੈਗੀ, ਖਤਮ ਹੋ ਗਈ ਉਮੀਦ।
ਪਰ ਹੁਣ ਲੱਭ ਗਿਆ, ਖੁਸ਼ ਹੋ?
ਹੁਣ ਲੱਭ ਗਿਆ, ਹੁਣ ਵਧੀਆ ਹੋਇਆ।
ਕੀ ਕਹੋਗੇ ਐਸਐਸਪੀ ਸਾਹਿਬ ਨੂੰ?
ਬਹੁਤ ਵਧੀਆ ਇਹਨਾਂ ਨੇ ਕੀਤਾ ਵਾ ਸਭ ਠੀਕ ਹੈ। ਇਹ ਮਿਲਦੀ ਹੈ ਨਹੀਂ ਹੈ ਚੀਜ਼, ਪਰ ਚਲੋ ਮਿਲ ਗਿਆ, ਵਧੀਆ ਹੋ ਗਿਆ ਸਾਰਾ।
100 ਦੇ ਕਰੀਬ ਫੋਨ ਦਿੱਤੇ ਗਏ ਅੱਜ, ਇਹ ਵੀ ਬੜੀ ਵੱਡੀ ਗੱਲ ਹੈ।
ਹਾਂਜੀ, 101 ਫੋਨ ਦਿੱਤੇ ਗਏ।
ਮੇਰਾ ਨਾਮ ਪ੍ਰਦੀਪ ਕੁਮਾਰ ਆ, ਪਿੰਡ ਮੇਰਾ ਪਨਿਆੜ ਆ।
ਤੇ ਕਿਦੋਂ ਫੋਨ ਗੁੰਮ ਹੋਇਆ ਜੀ?
ਤੇ ਫੋਨ ਮੇਰੇ ਗਵਾਚੇ ਨੂੰ 3-4 ਮਹੀਨੇ ਹੋ ਗਏ।
ਕਿੱਥੇ ਗੁਆਚਿਆ ਫੋਨ?
ਫੋਨ ਅੱਬਲ ਖੈਰ ਪੁਲ ਤੇ ਗਵਾਚਾ ਸੀ, ਦਰਿਆ ਵਾਲੇ ਰੋਡ ਤੇ, ਤੇ ਹੁਣ ਫੋਨ ਮਿਲ ਗਿਆ।
ਕਿਹੜੀ ਕੰਪਨੀ ਦਾ ਫੋਨ ਹੈ?
ਮੇਰਾ ਓਪੋ ਦਾ ਫੋਨ ਸੀ।
ਫੋਨ ਆਇਆ ਜੀ ਕੋਈ ਜਾਂ ਕਿੱਦਾਂ?
ਮੁਲਾਜ਼ਮ ਆਏ ਸੀ ਘਰ।
ਕੀ ਕਹਿੰਦੇ?
ਉਹ ਕਹਿੰਦੇ ਸੀ ਤੁਹਾਡਾ ਫੋਨ ਮਿਲ ਗਿਆ ਤੇ ਆ ਕੇ ਐਸਐਸਪੀ ਦੇ ਦਫ਼ਤਰ ਆ ਕੇ ਲੈ ਜਾਓ।
ਅੱਜ ਮਿਲ ਗਿਆ ਫੋਨ ਤੁਹਾਨੂੰ?
ਹਾਂਜੀ।
ਕਿੰਨੀ ਕੁ ਕੀਮਤ ਦਾ ਹੋਏਗਾ?
ਇਹ 16,000 ਰੁਪਏ ਦਾ ਹੈ।
ਤੇ ਠੀਕ, ਹੁਣ ਖੁਸ਼ ਹੋ ਫੋਨ ਮਿਲ ਗਿਆ?
ਹਾਂਜੀ।
ਇਹ ਸਨ ਗੁਰਦਾਸਪੁਰ ਦੀਆਂ ਕੁਝ ਖਾਸ ਖਬਰਾਂ।